Welcome to Adakari channel. I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਜਿਹੜੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ, ਸਪੈਸ਼ਲ ਕਾਟਨ ਦੇ ਸੂਟ ਨੇ, ਵੱਖ-ਵੱਖ ਤਰ੍ਹਾਂ ਦਾ ਇਹਨਾਂ ਸਾਰਿਆਂ ਦਾ ਫੈਬਰਿਕ ਆ। ਜਿਹੜਾ ਪਹਿਲਾ ਸੂਟ ਆ, ਇਹ ਤੁਸੀਂ ਚੈੱਕ ਕਰੋ, ਬਿਲਕੁਲ ਸੂਤੀ ਸੂਟ ਆ ਕਾਟਨ ਦਾ, ਬਹੁਤ ਸੋਹਣਾ ਇਹਦਾ ਪ੍ਰਿੰਟ ਬਣਿਆ ਤੇ ਇਹਦੇ ਨਾਲ ਜੋ ਦੁਪੱਟਾ ਉਹ ਵੀ।
ਤੇ ਇਹ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੇ ਤੁਸੀਂ ਇਹ ਸੂਟ ਸਾਡੇ ਤੋਂ ਬਾਈ ਕਰਵਾਉਣਾ, ਤੇ ਆਪਾਂ ਤੁਹਾਨੂੰ ਭੇਜ ਦਾਂਗੇ। ਆਹ ਸਾਡੇ ਕੋਲ ਦੁਪੱਟਾ, ਇਹ ਦੁਪੱਟੇ ਬਲੌਕ ਵਾਲੇ ਨੇ, ਵਾਈਟ ਦੁਪੱਟੇ ਨੇ ਮਲ ਕਾਟਨ ਦੇ। ਤੁਸੀਂ ਜਿਹੜਾ ਵੀ ਕਲਰ ਕਰਾਉਂਗੇ ਇਹਨਾਂ ਨੂੰ ਉਹ ਕਲਰ ਆ ਜਾਊਗਾ, ਕੋਈ ਵੀ ਕਲਰ ਦਾ ਤੁਸੀਂ ਇਹਨੂੰ ਡਾਈ ਕਰਵਾ ਸਕਦੇ ਹੋ। ਤੇ ਵਿੱਚ ਜਿਹੜਾ ਪ੍ਰਿੰਟ ਆ ਇਹ ਬਲੌਕ ਵਾਈਟ ਹੀ ਰਹੂਗਾ। ਤੁਸੀਂ ਚੈੱਕ ਕਰੋ ਕਿ ਇਹਨੂੰ ਕੋਈ ਕਲਰ ਕਰਾ ਲਓ, ਵਿੱਚ ਜਿਹੜਾ ਇਹਨਾਂ ਦਾ ਬਲੌਕ ਆ ਇਹ ਇਦਾਂ ਹੀ ਰਹੂਗਾ। ਬਹੁਤ ਜ਼ਿਆਦਾ ਸੋਹਣਾ ਤੁਹਾਨੂੰ ਦੇਖ ਰਹੇ ਹੋਣਗੇ। ਕਲਰ ਕੋਈ ਵੀ ਹੋਊਗਾ, ਵਿੱਚ ਜਿਹੜਾ ਬਲੌਕ ਆ ਉਹ ਵਾਈਟ ਹੀ ਰਹੂਗਾ। ਇਹ ਵੀ ਦੁਪੱਟਾ ਤੁਸੀਂ ਸਾਡੇ ਤੋਂ ਮਲ ਕਾਟਨ ਦਾ ਲੈ ਸਕਦੇ ਹੋ, ਇਹਦੇ ਨਾਲ ਵੀ ਡਾਈ ਕਰਵਾ ਸਕਦੇ ਹੋ। ਜੋ ਸਾਡਾ ਨੈਕਸਟ ਸੂਟ ਆ ਇਹ ਬਟਰ ਕਾਟਨ ਤੇ ਆ। ਬਟਰ ਕਾਟਨ ਤੁਹਾਨੂੰ ਪਤਾ ਹੀ ਹੈ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੁੰਦਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੁੰਦਾ। ਇਹ ਤੁਸੀਂ ਚੈੱਕ ਕਰੋ ਕਿ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਆ। ਇਹ ਦੇਖੋ, ਇਹ ਤੁਸੀਂ ਲਾਈਨਿੰਗ ਨਾਲ ਵੀ ਬਣਾ ਸਕਦੇ ਹੋ ਤੇ ਵਿਦਆਊਟ ਲਾਈਨਿੰਗ ਵੀ ਸਟਿਚ ਕਰਵਾ ਸਕਦੇ ਹੋ। ਤੇ ਮੈਂ ਵਾਰ-ਵਾਰ ਕਹਿੰਦੀ ਹਾਂ ਕਿ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਕਿਹੋ ਜਿਹੇ ਸੂਟ ਤੁਸੀਂ ਖਰੀਦਣਾ ਚਾਹੁੰਦੇ ਆ। ਪਿਛਲੀ ਆਪਾਂ ਵੀਡੀਓ ਪਾਈ ਸੀ ਆਪਣੇ ਬਜ਼ੁਰਗਾਂ ਲਈ, ਮਾਤਾਵਾਂ ਲਈ, ਨਾਨੀਆਂ ਦਾਦੀਆਂ ਲਈ ਸੂਟਾਂ ਦੀ, ਉਹ ਵੀ ਤੁਸੀਂ ਚੈੱਕ ਕਰਿਓ। ਬਹੁਤ ਸੋਹਣੇ ਸਰਦਾਰੀ ਸੂਟ ਆ ਤੇ ਇਹ ਵੀ ਬਹੁਤ ਸੋਹਣੇ ਵਿੱਚ ਫਲਾਵਰ ਆ। ਤੇ ਜੋ ਇਹਦੀ ਬਾਟਮ, ਇਹ ਸ਼ਰਟ ਇਹ ਪਿੱਛੋਂ ਮੈਚਿੰਗ ਹੀ ਸੈੱਟ ਆਉਂਦਾ ਹੈ। ਤੁਸੀਂ ਐ ਨਹੀਂ ਕਹਿ ਸਕਦੇ ਅਸੀਂ ਇਕੱਲੀ ਬਾਟਮ ਕਰਨੀ ਹੈ ਜਾਂ ਉਹ, ਐਦਾਂ ਨਹੀਂ। ਆ ਇਹਦੀ ਸਲਵਾਰ ਆ, ਇਹ ਵੇਖੋ ਤੁਸੀਂ ਇਹਦੀ ਸਲਵਾਰ ਲੈ ਸਕਦੇ ਹੋ। ਆਹ ਸ਼ਰਟ ਤੇ ਆਹ ਸਲਵਾਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਆ। ਇਹ ਸਾਡੇ ਕੋਲ ਇੱਕ ਪ੍ਰਿੰਟ ਆ। ਤੇ ਪਲੀਜ਼ ਆਪਣੇ ਇੰਸਟਾਗ੍ਰਾਮ ਉੱਪਰ ਪੇਜ ਆ ਅਦਾਕਾਰੀ ਬਾਈ ਨੇਮ ਤੇ, ਉੱਥੇ ਅਸੀਂ ਡੇਲੀ ਵੀਡੀਓ ਅਪਲੋਡ ਕਰਦੇ ਹਾਂ, ਉੱਥੋਂ ਤੁਸੀਂ ਸਾਡੇ ਚੈੱਕ ਕਰ ਸਕਦੇ ਹੋ। ਜੋ ਸਾਡਾ ਨੈਕਸਟ ਸੂਟ ਆ, ਇਹ ਸੂਟ ਸਾਡਾ ਮਲ ਕਾਟਨ ਉੱਪਰ ਆ। ਮਲ ਕਾਟਨ ਦੇ ਸੂਟ ਸਾਡੇ ਬਹੁਤ ਜ਼ਿਆਦਾ ਸੇਲ ਹੁੰਦੇ ਆ। ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਏ ਸੀ, ਉਹ 'ਚ ਸਪੈਸ਼ਲ ਤਿੰਨ ਚਾਰ ਪ੍ਰਿੰਟ ਸੀ। ਇਹ ਇੱਕ ਅੱਜ ਪ੍ਰਿੰਟ ਹੋਰ ਹੈ, ਸਾਡੇ ਹੋਰ ਭੈਣ ਨੇ ਮੰਗਵਾਇਆ ਮਲ ਕਾਟਨ ਦਾ। ਚੈੱਕ ਕਰੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ। ਇਹ ਪੂਰਾ ਆਰਾਮਦਾਇਕ ਕੱਪੜਾ ਹੁੰਦਾ, ਇਹ ਤੇ ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ। ਤੁਸੀਂ ਇਹਨੂੰ ਸਟਿਚਿੰਗ ਸਟਾਈਲ ਨਾਲ ਸਟਿਚ ਕਰੋ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇਹ ਵੇਖੋ ਕਿੰਨਾ ਸੋਹਣਾ ਪ੍ਰਿੰਟ ਆ, ਕਿੰਨੇ ਸੋਹਣੇ ਚ ਇੱਦਾਂ ਪੱਤੇ ਜਾਂਦੇ ਨੇ। ਇਹ ਵੀ ਬਹੁਤ ਜ਼ਿਆਦਾ ਸੋਹਣਾ। ਜਿਹੜੇ ਅੱਜ ਵਾਲੇ ਸੂਟ ਹੈ, ਇੱਕ ਮਲ ਕਾਟਨ ਤੇ ਸੂਤੀ ਸੂਟ, ਮਲ ਕਾਟਨ, ਮੋਡਾਲ, ਬਟਰ ਕਾਟਨ ਤੇ ਆ। ਤੇ ਪਲੀਜ਼ ਤੁਹਾਨੂੰ ਨਾ ਤੁਸੀਂ ਐਂ ਕਰਿਆ ਕਰੋ ਕਿ ਚੈੱਕ ਕਰਿਆ ਕਰੋ ਆਪਣੇ ਜਿਹੜੇ ਸੂਟ ਹੈ ਸਾਰੇ ਅੱਜ ਲੱਖ ਵੱਖ-ਵੱਖ ਕੱਪੜੇ ਤੇ ਆ, ਇੱਕੋ ਕੱਪੜੇ ਤੇ ਨਹੀਂ। ਤੇ ਇਹਨਾਂ ਸਾਰਿਆਂ ਦਾ ਇਸੇ ਲਈ ਰੇਟ ਵੀ ਅਲੱਗ-ਅਲੱਗ ਹੋਊਗਾ। ਜਿਹੜਾ ਇਹ ਸੂਟ ਹੈ ਇਹ ਆਪਣਾ ਟੂ ਬਾਏ ਟੂ ਉੱਪਰ ਆ। ਇਹ ਤੁਸੀਂ ਚੈੱਕ ਕਰੋ ਕਿ ਕਿੰਨਾ ਇਹਦਾ ਵੀ ਕੱਪੜਾ ਬਹੁਤ ਜ਼ਿਆਦਾ ਸੋਹਣਾ ਰਹਿੰਦਾ। ਇਹ ਦੇਖੋ, ਇਹ ਟੂ ਬਾਏ ਟੂ ਉੱਪਰ ਆ, ਇਹਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ।
ਇਹ ਵੇਖੋ, ਇਹਦੇ ਤੇ ਇੰਜ ਐ ਪੱਤੇ ਜਾਂਦੇ ਆ ਤੇ ਜਿਵੇਂ ਟਾਹਣੀਆਂ ਹੁੰਦੀਆਂ। ਇਹ ਇਹਦਾ ਐਵੇਂ ਟੂ ਬਾਈ ਟੂ ਉੱਪਰ ਆ ਤੇ ਇਹਦੀ ਬਾਟਮ ਪਲੇਨ ਆਪਾਂ ਕਾਟਨ ਦੀ ਕੀਤੀ ਆ। ਇਹ ਵੀ ਸਾਡੇ ਕੋਲ ਤੁਹਾਨੂੰ ਮਿਲ ਜਾਣਗੇ। ਇਹਦੇ 'ਚ ਵੀ ਬਹੁਤ ਜ਼ਿਆਦਾ ਪ੍ਰਿੰਟ ਆ, ਮਲ ਕਾਟਨ 'ਚ ਵੀ, ਬਟਰ ਕਾਟਨ 'ਚ ਵੀ, ਸਾਰਿਆਂ 'ਚ ਬਹੁਤ ਜ਼ਿਆਦਾ ਪ੍ਰਿੰਟ ਆ। ਪ੍ਰਿੰਟ ਚੈੱਕ ਕਰਨ ਲਈ ਤੁਸੀਂ ਸਾਨੂੰ ਇੰਸਟਾਗ੍ਰਾਮ ਉੱਪਰ ਫੋਲੋ ਕਰੋ। ਵਾਰ-ਵਾਰ ਤੁਹਾਨੂੰ ਕਹਿ ਰਹੀ ਹਾਂ, ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਇਹਦੀ ਤੁਸੀਂ ਚੈੱਕ ਕਰੋ ਕਿ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹਨਾਂ ਦਾ। ਇਹ ਵੀ ਬਹੁਤ ਜ਼ਿਆਦਾ ਸੋਹਣਾ। ਇਹ ਸਾਰੇ ਅੱਜ ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਕੱਪੜੇ ਨੇ। ਜੋ ਸਾਡਾ ਨੈਕਸਟ ਸੂਟ ਆ, ਜੋ ਆਪਣਾ ਨੈਕਸਟ ਸੂਟ ਆ, ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਕੋਟ ਸੈੱਟ ਵੀ ਬਣਾਉਂਦੇ ਆ, ਨਾਈਟ ਸੂਟ ਵੀ ਸਟਿਚ ਕਰਦੇ ਆ। ਇਹ ਨਾਈਟ ਸੂਟ ਦਾ ਫੈਬਰਿਕ ਆ ਇਹ, ਕਿਉਂਕਿ ਇਹ ਵਾਲੇ ਪ੍ਰਿੰਟ ਦੇ ਸੂਟ ਨਹੀਂ ਸੋਹਣੇ ਲੱਗਦੇ, ਕੋਟ ਸੈੱਟ ਸੋਹਣਾ ਲੱਗਦਾ ਜਾਂ ਨਾਈਟ ਸੂਟ ਬੱਚਿਆਂ ਦੇ ਬਣਾਉਣੇ ਆ ਜਾਂ ਕੋਈ ਸ਼ਰਟ ਸਟਿਚਿੰਗ ਕਰਾਉਣੀ, ਆਪਾਂ ਸਭ ਕੁਝ ਤੁਹਾਨੂੰ ਅਵੇਲੇਬਲ ਕਰਾਂਗੇ। ਬੱਚਿਆਂ ਦੇ ਨਾਈਟ ਸੂਟ ਬਣਾਉਣੇ ਆ, ਸੂਟ ਬਣਾਉਣੇ ਆ, ਕੋਟ ਸੈੱਟ ਬਣਾਉਣੇ ਆ, ਆਪਾਂ ਤੁਹਾਨੂੰ ਸਭ ਕੁਝ ਬਣਾ ਕੇ ਰੈਡੀ ਕਰਕੇ ਭੇਜਾਂਗੇ। ਇਹ ਵੀ ਬਹੁਤ ਜ਼ਿਆਦਾ ਸੋਹਣਾ। ਇਹ ਉਵੇਂ ਨਹੀਂ ਨਰਮ ਕੱਪੜਾ ਨਹੀਂ, ਤੁਹਾਨੂੰ ਮੈਂ ਕੱਪੜੇ ਦੀ ਕੁਆਲਿਟੀ ਚੈੱਕ ਕਰਾਉਂਦੀ ਆ ਵੀ ਕਈ ਹੁੰਦੇ ਆਪਣੇ ਨਰਮ ਜਿਹਾ ਫੈਬਰਿਕ ਆ, ਉਹ ਵਾਲਾ ਨਹੀਂ। ਇਹ ਵੇਖੋ ਕਿੰਨੇ ਪਿਆਰੇ ਲੱਗਣਗੇ। ਆਪਾਂ ਸੇਮ ਕਲਰ ਦੀ ਲੇਸ ਲੈਣੀ ਆ, ਅਲੱਗ-ਅਲੱਗ ਕਲਰ ਦੀ, ਉਹ 'ਚ ਵੀ ਤੁਹਾਡੇ ਬੱਚਿਆਂ ਦੇ ਵੀ night set, co-ord set ready ਹੋ ਜਾਣਗੇ। ਬਹੁਤ ਜ਼ਿਆਦਾ ਸੋਹਣਾ ਇਹ ਵੀ। ਤੇ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ ਤੇ ਉਮੀਦ ਕਰਦੀ ਹਾਂ ਅੱਜ ਜਿਹੜੇ ਤੁਹਾਨੂੰ ਮੈਂ ਪ੍ਰਿੰਟ ਦਿਖਾਏ ਆ, ਇੱਕ ਵਾਰੀ ਆਪਾਂ ਦੁਬਾਰਾ ਫੇਰ ਨੇੜੇ ਕਰਕੇ ਤੁਹਾਨੂੰ ਵਿਖਾਉਂਦੇ ਆ, ਬਹੁਤ ਜ਼ਿਆਦਾ ਸੋਹਣੇ ਲੱਗੇ ਹੋਣਗੇ। ਤੇ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸ਼ੁਕਰੀਆ।